ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਮੋਗਾ ਹੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ ਤਿੰਨ ਵਹਿੜਾਂ, ਇੱਕ ਮੱਝ, ਚਾਰ ਪਸ਼ੂ ਆ।
ਹਾਂਜੀ,
ਦੋਵਾਂ ਵਹਿੜਾਂ ਥੱਲੇ ਵੱਛੀਆਂ, ਇੱਕ ਦੇ ਮਗਰ ਵੱਛਾ, ਮੱਝ ਦੇ ਮਗਰ ਪਤਾ ਨਹੀਂ ਕੀ ਆ, ਉਹ ਪੁੱਛ ਲੈਂਦੇ। ਨਿੱਕੇ ਨਿੱਕੇ ਮੁੱਲ ਹੋਣਗੇ। ਦੋ ਸੋਹਣੀਆਂ ਜਰਸੀਆਂ, ਮਗਰ ਵੀ ਵੱਛੀਆਂ ਜਰਸੀਆਂ, ਇਨਫੋਰਮੇਸ਼ਨ ਲੈ ਦੇਣਾ। ਗੱਲਾਂ ਬਾਤਾਂ ਬਾਈ ਨਾਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਆਪਣਾ 9914065491, 9914065491।
ਇਹ ਤਾਂ ਬਾਈ ਗੋਲ ਬੰਨੀ ਬੈਠਾ
ਹਾਂਜੀ, ਚੰਗੀ ਗੱਲ ਆ, ਅੱਥਰੂ ਗੋਲੇ ਸੁੱਟਦੇ ਉੱਥੇ ਗਿਆ ਤੇ ਥੋੜਾ।
ਉੱਤੇ ਤਾਈਓ ਹਰਾ ਲਾਤਾ ਹੈ।
ਨਹੀਂ ਲਾਇਆ ਨੀਗਾ ਜੀ, ਉਹ ਬਸ ਅੱਜ ਸਾਫਾ ਉੱਠ ਕੇ ਜੇ ਉਹ ਸਾਫਾ ਬੰਨ ਲਿਆ, ਨਹੀਂ ਤਾਂ ਆਪਾਂ ਹਰੀ ਬੰਨਦੇ ਆ।
ਹਾਂ
ਨਾਲ ਆ ਜੀ, ਆਪਾਂ ਕਿਹੜਾ ਪਾਸੇ ਆ ਹਨਾ।
ਵੀ ਠੀਕ ਹੈ। ਹਾਂ, ਨਹੀਂ ਇਹ ਸਹੀ ਆ, ਉਹ ਆਪਣੇ ਸਾਰਿਆਂ ਦਾ।
ਹਾਂ, ਸਿਸਟਮ ਦੇ ਨਾਲ ਆ ਨਾ। ਜੇ ਸਿਸਟਮ ਹੀ ਵਿਗੜ ਗਿਆ ਕਿ ਝੋਨੇ ਨੇ ਘਾਟਾ ਪਾਇਆ, ਪਸ਼ੂ ਵੀ ਲੈਣ ਨੂੰ ਕੋਈ ਤਿਆਰ ਨਹੀਂ, ਉਹ ਲੈਂਦਾ ਜਿਹਦਾ ਨਹੀਂ ਸਰਦਾ,
ਹਾਂ ਹਾਂ ਹਾਂ, ਉਹੀ ਗੱਲ, ਜੇ ਉਧਰੋਂ ਕਿਸਾਨਾਂ ਵਾਲਾ ਸਿਸਟਮ ਵਿਗੜ ਗਿਆ ਤੇ ਸਾਰਿਆਂ ਦਾ ਹੀ ਵਿਗੜ ਜਾਣਾ, ਕਿਉਂਕਿ ਆਪਣਾ ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਤੇ ਨਿਰਭਰ ਆ ਸਭ ਕੁਛ।
ਸਾਰਾ ਹੀ ਵਿਗੜਦਾ ਬਸ। ਮੰਨ ਲਓ ਜੀ ਰੀੜ੍ਹ ਦੀ ਹੱਡੀ ਹੈ ਜੀ, ਬਸ ਇੱਕ ਚੀਜ਼।
ਹਾਂ, ਤਾਂ ਹੀ ਰੀੜ੍ਹ ਦੀ ਹੱਡੀ ਕਹਿੰਦੇ ਆ ਕਿ ਆਪਾਂ ਖੇਤੀ ਤੇ ਨਿਰਭਰ ਆ,
ਹਾਂ ਹਾਂਜੀ ਹਾਂਜੀ,
ਤੇ ਆਪਾਂ ਨੂੰ ਜਿੰਨਾ ਕੁ ਬਣਦਾ ਓਨਾ ਕੁ ਯੋਗਦਾਨ ਹੱਕ ਆਪਾਂ ਨੂੰ ਨਾਲ ਸਹਿਯੋਗ ਕਰਨਾ ਚਾਹੀਦਾ।
ਪੱਕੀ ਗੱਲ ਹੈ ਜੀ।
ਕੋਈ ਥੋੜਾ ਬਾਹਲਾ ਉਹ ਚਲੋ ਵੱਖਰੀ ਗੱਲ ਆ।
ਆਪਾਂ ਨਾਲ ਆ ਜੀ।
ਹਾਂ
ਹੁਣ ਘਰ ਦੀਆਂ ਮਜਬੂਰੀਆਂ, ਗਰੀਬ ਬੰਦੇ ਨਾ, ਆਪਣੇ ਕੋਲੇ ਵਾਹੀ ਜੋਤੀ ਦਾ ਕੋਈ ਕੰਮ ਨਹੀਂ, ਇਹੀ ਕੰਮ ਆ ਕਿ ਜ਼ਿਆਦਾਤਰ ਨਿਕਲਿਆ ਨਹੀਂ ਜਾਂਦਾ।
ਹਾਂ, ਚਲੋ ਆਪ ਤੋਂ ਨਹੀਂ ਜਾਇਆ ਜਾਂਦਾ, ਕਿਸੇ ਭੈਣ ਭਰਾ ਨੂੰ ਭੇਜੋ।
ਹਾਂ
ਜਿਵੇਂ ਹੁਣ ਆਪਾਂ ਗੱਲਾਂ ਕਰੀ ਜਾਂਦੇ ਆ, ਆਪਾਂ ਸਮਰਥਨ 'ਚ ਗੱਲਾਂ ਕਰ ਰਹੇ ਆ, ਕਈ ਗੱਲਾਂ ਹੀ ਉਲਟ ਕਰੀ ਜਾਂਦੇ ਆ।
ਹਾਂਜੀ। ਨਹੀਂ ਜੀ ਨਹੀਂ, ਉਹ ਗੱਲ ਤਾਂ ਉਹਨਾਂ ਨੂੰ ਪਤਾ ਨਹੀਂ ਜੀ।
ਹਾਂ ਹੂੰ ਹੂੰ
ਉਹ ਜਿਵੇਂ ਉਹ ਮੰਨ ਲਓ ਭੋਲੇ ਆ, ਜਦੋਂ ਪਤਾ ਹੀ ਨਹੀਂ ਜਿਹੜੀ ਚੀਜ਼ ਦਾ, ਉਹ ਬੰਦਾ ਗੱਲ ਇਹੀ ਕਰੂਗਾ ਨਾ। ਜਦੋਂ ਮੈਨੂੰ ਪਤਾ ਹੀ ਨਾ ਹੋਇਆ ਕਿਸੇ ਗੱਲ ਦਾ ਨਾ ਵੀ ਕੱਲ੍ਹ ਨੂੰ ਸਿਸਟਮ ਕੀ ਬਣਨਾ, ਉਹਨਾਂ ਨੂੰ ਤਾਂ ਇੱਕ ਆ ਵੀ ਜੇ ਮਰਨ ਲੱਗਾ ਉਹ ਆ ਹੈ ਨਾ, ਫਲਾਨੇ ਦੇ ਅੱਗ ਲੱਗੀ ਘਰੇ, ਆਪਾਂ ਨੂੰ ਕੀ ਫਰਕ ਆ।
ਹੂੰ ਹੂੰ ਹਾਂ
ਇਹ ਨਹੀਂ ਪਤਾ ਸੇਕ ਆਪਣੇ ਘਰੇ ਆ ਜਾਵੇ, ਕਦੋਂ ਆ ਜਾਵੇ ਟੱਪ ਕੇ ਹੈ ਨਾ, ਆਪਣੇ ਵੀ ਆ ਸਕਦੀ ਆ, ਵੜ ਜਾਣਾ, ਪਤਾ ਨਹੀਂ ਨਾ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਟਾਈਮ ਪੈ ਕੇ ਉਹਨੇ ਵੜ ਜਾਣਾ ਆ ਕੇ।
ਜਿਹੜੇ ਬੰਦੇ ਗੱਲ ਕਰਦੇ ਉਹਨਾਂ ਨੂੰ ਪਤਾ ਨਹੀਂ ਗਾ ਬਸ ਵੀ।
ਹੂੰ, ਚਲੋ ਮਹਾਰਾਜ ਸਮੱਤ ਬਖਸ਼ੇ। ਇੱਕ ਨੰਬਰ ਤੋਂ ਸ਼ੁਰੂ ਕਰੀਏ ਬਾਈ।
ਇਹ ਜੀ ਚਾਹੇ ਪਹਿਲਾ ਕਹਿ ਜਾਓ ਤੇ ਦੂਜਾ, ਜਾਣੀ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਹੈ ਨਾ ਜੀ।
ਓਕੇ,
ਪਹਿਲਾ ਜਾਣੀ ਲੱਗਦੀ ਪਹਿਲੇ ਆ।
ਠੀਕ ਹੈ,
ਤੇ ਇਸ ਟਾਈਮ 14 ਕਿਲੋ ਇਹਦੇ ਥੱਲੇ ਦੁੱਧ ਮੰਨੋ ਬੋਲਾ ਮੰਨੋ ਤਿਆਰ ਆ। ਜਾਣੀ ਮਾਲਕ 6 ਕੁ ਦਿਨਾਂ ਦੀ ਕਹਿੰਦੇ ਸੀ, ਮੈਂ 8-9 ਦਿਨਾਂ ਦੀ ਕਹਿੰਦਾ।
ਠੀਕ ਹੈ।
ਵੱਛੀ ਆ ਮਗਰੋਂ, ਸੋਹਣਾ ਬੱਚਾ ਮਗਰੋਂ।
ਕਿੰਨਾ ਕੁ ਦੁੱਧ ਪਿਆ ਜੀ?
ਦੇਖੋ ਜੀ ਦੁੱਧ ਮੈਂ ਨਹੀਂ ਕਹਿੰਦਾ ਕਿ ਕਿੰਨਾ ਪਿਆਊਗੀ ਹੈ ਨਾ। ਅੱਜ 14 ਕਿਲੋ ਆ, ਮੇਰੇ ਘਰੇ 13 ਕਿਲੋ ਦੀ ਗਾਰੰਟੀ ਲਵੇ,
ਵਾਹ ਤੇਰੇ, ਸਹੀ ਆ।
ਹੈ ਨਾ।
ਹੂੰ,
ਜਾਣੀ ਬਹਿ ਕੇ ਨਾ ਉੱਠੇ, 13 ਕਿਲੋ ਕੰਡਾ ਲੈ ਬਾਲਟੀ ਆਪਦੀ ਲਿਆਵੇ, ਮੈਂ ਤਾਂ ਇੰਨਾ ਕਹੂੰਗਾ ਨਾ।
ਤਸੱਲੀ ਕਰੇ ਰੀਝ ਨਾ,
ਹਾਂ, ਰੀਝ ਨਾਲ ਕਰਕੇ ਲੈ ਜਾਵੇ।
ਜਾਇਜ਼ ਜਿਹਾ ਮੁੱਲ।
45 ਦੀ ਦੇ ਦਿਆਂਗੇ ਜੀ।
ਥੋੜਾ ਘਣਾ ਮਾਣ।
1000 ਘੱਟ ਕਰ ਦੂੰਗਾ ਜੀ।
ਕੱਢ ਬਾਹਰ ਨੂੰ। ਦੋਸਤੋ, ਜਮਾਂ ਜਾਇਜ਼ ਮੁੱਲ। ਬਾਈ ਕਹਿੰਦਾ ਮੈਨੂੰ ਪਹਿਲਾ ਸੂਆ ਲੱਗਦੀ ਹੈ, ਪਰ ਜਿਹਤੋਂ ਲਈ ਅਗਲੇ ਕਹਿੰਦੇ ਦੂਜੇ ਸੂਏ ਸੂਈ ਹੈ, ਘਰੇਲੂ ਵੱਛੀ ਲਈ ਹੈ, ਜਰਸੀ ਬਰੀਡ ਹੈ, ਮਗਰ ਬਹੁਤ ਪਿਆਰੀ ਜਰਸੀ ਬਰੀਡ ਦੀ ਵੱਛੀ ਹੈ, ਚੰਗੀ ਨਰੋਈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ, ਕੋਈ ਨਿੱਕੀ ਜਿਹੀ ਮਰੀਜ਼ ਹੀ ਨਹੀਂ, ਸੋਹਣੀ ਵੱਛੀ ਹੈ। ਵੱਡੀ ਵਹਿੜ ਤਿਆਰ ਹੋਊ ਜਦੋਂ ਤਿਆਰ ਹੋ ਜਾਂਦੀ ਆ। 6 ਦਿਨਾਂ ਦੀ ਸੂਈ ਆ। ਬਾਈ ਕਹਿੰਦਾ ਮੈਂ 2 ਦਿਨ ਵੱਧ ਮੰਨ ਕੇ ਲਈ, 8 ਮੰਨ ਲਓ। ਦਿਹਾੜੀ ਨਾਲ ਇੱਕ ਅੱਧੇ ਦਿਨਾਂ ਦਾ ਨਾ ਤਾਂ ਤੋਕੜ ਬਣਨ ਲੱਗੀ ਹੈ, ਤੇ ਜੇ ਤੋਕੜ ਨੂੰ ਮਹੀਨਾ ਪਹਿਲਾਂ ਕਹਿ ਦਈਏ ਤੇ ਨਾ ਹੀ ਉਹ ਸੱਜਰ ਬਣਨ ਲੱਗੀ ਆ। ਸੱਜਰ ਵਹਿੜ ਹੈ, 14 ਕਿਲੋ ਦੁੱਧ ਨੈਟ ਤਿਆਰ ਹੈ, ਬੌਲੇ ਤੋਂ ਬਾਹਰ ਹੋ ਗਈ ਆ, ਦੁੱਧ ਬਣ ਗਿਆ, 14 ਕਿਲੋ ਤਿਆਰ ਆ। 13 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ। ਬਾਈ ਕਹਿੰਦਾ ਐ ਨਹੀਂਗਾ ਜਿਹਦੇ ਨਾਲ ਸੌਦਾ ਹੋ ਗਿਆ ਥੱਲੋਂ ਬਹਿ ਕੇ ਉੱਠੂਗਾ, ਇੰਨੀ ਬਾਈ ਕਹਿੰਦਾ ਗਾਰੰਟੀ ਉਹ 13 ਦੱਸਿਆ, 14 ਨਿਕਲੂਗਾ।
ਬਾਕੀ ਸੀਲ ਸਾਊ ਦੇ ਅੰਤ ਕੋਈ ਨਹੀਂ ਹੋਣੀ ਜੀ।
ਓਕੇ।
ਹਾਂ, ਮੱਝ ਦਾ ਮੁਕਾਬਲਾ, ਡੇਅਰੀ 'ਚ ਮੱਝ ਦੇ ਨਾਲ ਦੁੱਧ ਪੈਂਦਾ ਜੀ। ਕੱਲ ਆਪਣੇ ਆਈ ਆ ਦੋ ਡੰਗਾਂ ਦਾ ਮੱਝ ਦੇ ਨਾਲ ਹੀ ਦੁੱਧ ਪਿਆ ਜੀ।
ਠੀਕ ਹੈ, ਸਹੀ ਹੈ।
ਹਾਂਜੀ,
ਦੋਸਤੋ, ਬਾਈ ਕਹਿੰਦਾ ਮੱਝ ਵਰਗਾ ਦੁੱਧ ਆ, ਡੈਰੀ 'ਚ 2 ਡੰਗ ਦੁੱਧ ਪਾਇਆ ਇਹਦਾ, ਕੱਲ ਆਈ ਆ, ਕੱਲ ਸ਼ਾਮ ਨੂੰ, ਰਾਤ ਨੂੰ ਮਤਲਬ, ਤੇ ਸੁਬਾਹ 2 ਟਾਈਮ ਦੁੱਧ ਡੈਰੀ 'ਚ ਗਿਆ, ਮੱਝ ਦੇ ਬਰਾਬਰ ਇਹਦੀ ਫੈਟ ਆਈ ਆ। 45,000 ਦੀ ਦੇ ਦੇਣੀ, 1000 ਬਾਈ ਕਹਿੰਦਾ ਛੱਡ ਦੂੰ, 44,000 ਦੀ ਬਾਈ ਕਹਿੰਦਾ ਵੱਛੀ ਦੇ ਦੂੰ, ਬੇਫਿਕਰ ਹੋ ਕੇ ਅਗਲਾ ਆ ਜੇ। ਮੋਟੇ ਮੋਟੇ ਥਣ ਆ, ਗੈਪ 'ਚ ਲੱਗੇ ਹੋਏ ਆ, ਮਗਰ ਵੱਛੀ ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀ, ਤਾਜੀ ਸੂਈ ਸਵਾਈ, ਦੁੱਧ 3-4 ਕਿਲੋ ਹੋਰ ਵਧਾ ਜੂ, ਉਹ ਤੁਹਾਡੀ ਸੇਵਾ ਤੇ ਵਧੂਗਾ।
ਨਹੀਂ ਤਾਂ 13 ਕਿਲੋ ਮੰਨ ਕੇ ਤਾਂ ਲੈ ਹੀ ਜਾਵੇ ਨਾ।
ਹਾਂ, 13 ਜਿੰਨਾ ਹੈਗਾ ਉਹਨਾਂ ਦਾ ਮੰਨ ਕੇ ਅਗਲਾ ਲੈ ਜੇ।
ਉਹ ਨਾ ਜੇ ਨਾ ਸੇਵਾ ਕਰੂ ਤਾਂ 13 ਕਿਲੋ ਚੋਲੂ, ਜੇ ਸੇਵਾ ਕਰ ਲੂ 16 ਕਿਲੋ ਚੋਲੂ।
ਹਾਂ,
ਜਾਣੀ ਮਾਲਕ ਕਹਿੰਦੇ ਪਹਿਲੇ ਸੂਏ 16 ਕਿਲੋ ਦਿੱਤਾ, ਮੈਂ ਨਹੀਂ ਕਹਿੰਦਾ ਜੀ, ਮੈਂ ਕਿਹੜਾ ਚੋਣ ਗਿਆ ਸੀ ਅਗਲੇ ਦੇ ਘਰੇ।
ਠੀਕ ਹੈ, ਹਾਂ ਸਹੀ ਗੱਲ।
ਅਗਲੇ ਨੇ ਕਹਿਤਾ, ਮੈਂ ਵੀ ਕਹਿ ਰਿਹਾ ਅਗਲੇ ਨੂੰ ਗਰੰਟੀਆਂ ਦੇਈ ਜਾਵਾਂ, ਅੱਜ ਦਾ ਮੰਨੂ ਐਵੇਂ, ਪਰ ਜੇ ਆ ਇਹ ਕੋਈ ਗੱਲ ਨਹੀਂ ਜੀ, ਨਾ ਵਧੇ ਦੁੱਧ।
ਹਾਂ, ਤੁਸੀਂ ਅੱਜ ਦਾ ਹੀ ਮੰਨ ਲਓ। ਹਾਂ, ਆ ਵਧੂਗੀ, ਸੇਵਾ ਕਰੂਗੀ ਤਾਂ ਵਧੂਗੀ।
ਹਾਂ ਹਾਂ, ਲੇਟੀ ਲੂਟੀ ਪਾ ਕੇ ਦੁੱਧ ਵੱਧ ਜੂਗੀ।
2 ਨੰਬਰ ਤੇ ਆ ਬਾਈ।
2 ਨੰਬਰ ਥੱਲੇ ਹੀ ਕੱਲ ਆਈ ਇਹ, ਇੱਥੇ 16 ਤੋਂ 17 ਕਿਲੋ ਦੁੱਧ ਬੋਲਾ ਤਿਆਰ ਆ।
ਠੀਕ ਹੈ,
ਇਹਨੂੰ ਚੌਥਾ ਹੀ ਦੇਣਾ ਸੂਈ ਨੂੰ, ਵੱਛਾ ਮਗਰ ਇਹਦੇ।
ਵੱਛਾ ਮਗਰ ਹੈ।
ਹਾਂ, ਚੌਥਾ ਦੇਣਾ ਸੂਈ ਨੂੰ, ਬੋਲਾ 15 ਕਿਲੋ ਮੰਨ ਕੇ ਆਵੇ ਜੀ ਮੇਰੇ ਕੋਲੇ।
ਕਿੰਨਾ ਕੁ ਪਿਆ ਜੂ? ਕਿਲੋ ਘੱਟ ਹੀ ਮੰਨੇ।
ਹਾਂ, ਮਾਲਕਾਂ ਨੇ ਮੈਨੂੰ ਕਿਹਾ ਵੀ 22-23 ਕਿਲੋ ਚੋਇਆ, ਪਰ 20 ਕਿਲੋ ਦਾ ਗਾਰੰਟੀ ਵਾਲਾ ਦੇ ਦੂਗੀ ਜੀ, 20 ਕਿਲੋ ਦਾ ਖੁੱਲਾ ਚਵਾ ਦੂਗੀ।
ਸਹੀ ਹੈ, ਜਾਇਜ਼ ਜਿਹਾ ਮੁੱਲ ਇਹਦਾ ਵੀ।
62,000 ਦੀ ਦੇ ਦਿਆਂਗੇ ਜੀ, 61 ਦੀ ਦੇ ਦਿਆਂਗੇ ਜੀ।
ਮਾਨ ਤਾਨ ਥੋੜਾ ਜਿਹਾ ਕਣਾ। ਕੱਢ ਬਾਹਰ ਨੂੰ ਬਾਈ। 62,000 ਮੁੱਲ, 61 ਦੀ ਬਾਈ ਕਹਿੰਦਾ ਦੇ ਦਿਆਂਗੇ।
ਪਰ ਕਹਿਣਾ ਨਹੀਂ ਜੀ ਕਿਸੇ ਨੂੰ ਏਡਾਂ ਵਹਿੜਾਂ ਦਾ ਮੁੱਲ।
ਠੀਕ ਹੈ, 16-17 ਕਿਲੋ ਬੌਲਾ ਤਿਆਰ ਹੈ, ਅੱਜ ਤੀਜੇ ਚੌਥੇ ਦਿਨ ਦੀ ਸੂਈ ਥੱਲੇ।
15 ਕਿਲੋ ਮੰਨ ਕੇ ਆਵੇ ਜੀ।
15 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆਵੇ, ਜਿਹਤੋਂ ਲਈ ਉਹ ਕਹਿੰਦਾ 22 ਕਿਲੋ ਚੋਇਆ, ਪਰ ਬਾਈ ਕਹਿੰਦਾ 20 ਕਿਲੋ ਦੀ ਗਾਰੰਟੀ। ਬਾਕੀ ਜਿਹੜੀ ਪਰਸੋਂ ਚੌਥੇ ਦੀ ਸੂਈ 16-17 ਚਵਾਈ ਜਾਂਦੀ ਆ, ਵੱਡੀ ਜਰਸੀ ਆ, ਵਜਨ ਵਾਲੀ ਆ, ਵੱਡਾ ਹਵਾਨਾ, ਮੋਟੇ ਮੋਟੇ ਥਾਣ ਆ, ਤੇ 20 ਕਿਲੋ ਆਰਾਮ ਨਾਲ ਦੁੱਧ ਪਿਆ ਦੇਣਾ। ਤੇ ਜਾ ਕੇ ਦਾਣਾ ਹੀ ਨਹੀਂ ਪਾਉਣਾ। ਆ ਜਿਹੜੀ ਸੁੱਕ ਨੂੰ ਬਾਈ ਨੇ ਥੱਲੇ ਪਰਾਲੀ ਖਰਾਰੀ ਆ, ਤੇ ਇਹੀ ਖੁਰਨੀ ਸਿੱਟ ਦੇਣੀ ਆ ਖਾਣ ਨੂੰ, ਤੇ ਫੇਰ ਇਹਨੇ ਦੁੱਧ ਵਿਚਾਰੀ ਨੇ ਕਾਹਦਾ ਦੇਣਾ।
ਬੱਚਾ ਵਿਖਾ ਦੇ, ਨਾਲ ਦਾ ਨਾਲ ਹੈ ਜੀ ਬੱਚਾ।
ਇਹ ਐਂ ਨਾ ਕਹਿ ਦੇਵੇ ਕੋਈ।
ਦੋਸਤੋ, ਬੱਚਾ ਨਾੜੂਆ ਨਾਲ ਆ, ਠੀਕ ਹੈ ਦੋਸਤੋ, ਸਹੀ ਹੈ।
ਨਾੜੂਆ ਨਾ
ਕਹਿਣ ਨੂੰ ਤਾਂ ਬਾਈ ਦੂਜੀ ਦੇ ਵੀ 4 ਦਿਨ ਕਹਿ ਸਕਦਾ ਸੀਗਾ, ਉਹਦੇ ਅਗਲੇ ਨੇ 6 ਕਹੇ ਆ, ਬਾਈ ਨੇ 2 ਵੱਧ ਕਹਤੇ।
ਮੈਂ ਤਾਂ 10 ਕਹਿ ਕੇ ਲਓ, ਮੈਂ ਤਾਂ ਕਹਿੰਦਾ ਲੈ ਕੇ ਜਾਵੇ 10 ਮੰਨ ਕੇ, ਐਵੇਂ ਨਾ ਕੱਲ ਨੂੰ ਆਪਾਂ ਨੂੰ ਨਾ ਕਵੇ ਵੀ ਖਾਣੀ ਝੂਠ ਮਾਰਦਾ ਹੈ ਨਾ ਜੀ।
ਹਾਂ ਹਾਂ, ਸਹੀ ਆ। ਇਹਦੇ 3-4 ਹੀ ਹੋਈ, ਇਹਦੇ 3-4 ਹੀ ਗਏ ਆ।
ਹਾਂ,
ਵਧੀਆ ਗੱਲ ਆ, ਇਮਾਨਦਾਰੀ ਨਾਲ ਵਪਾਰ ਦਾ ਕੰਮ ਕਰਨਾ ਚਾਹੀਦਾ। ਮੋਟੇ ਮੋਟੇ ਥਣ ਆ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰਿਓ, ਤੁਹਾਨੂੰ ਮੈਂ ਫੋਨ ਤੇ ਹੀ ਵਿਖਾਉਣਾ। ਰਾਈਟ 10:52 ਤੇ 11 ਵਜੇ ਚ ਅਜੇ 8 ਮਿੰਟ ਪਏ ਆ। ਸ਼ਾਮ ਦੀ ਚਵਾਈ ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਬੌਲੇ ਨਾਲ ਭਰ ਲੈਣੇ। ਇੱਕ ਨੰਬਰ ਥੱਲੇ 14 ਕਿਲੋ ਕੰਡੇ ਵਾਲਾ, 13 ਮੰਨ ਕੇ ਆ ਜਾਓ, ਮਗਰ ਬੱਚੀ।
ਇਹ 15 ਮੰਨੇ ਜੀ,
2 ਨੰਬਰ ਥੱਲੇ 16 17, 15 ਮੰਨ ਕੇ ਆਵੇ।
15 ਮੰਨੇ, ਐਵੇਂ ਨਾ ਵੱਧ ਮੰਨੇ।
ਜਰਸੀ ਬਰੀਡ ਦੀ ਫੁੱਲ ਜਾਤ ਵਾਲੀ, ਪੂਰੀ ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਟੌਪ ਦੀ ਜਰਸੀ। ਠੰਡ ਕਰਕੇ ਨਵਾਈ ਨਹੀਂ, ਜੇ ਕਿਤੇ ਨਵਾਏ ਨੂਏ ਹੁੰਦੇ ਸ਼ੀਸ਼ੇ ਵਾਂਗੂ ਚਮਕਦਾ, ਬੂਥੀ ਬਾਹਲੀ ਸੋਹਣੀ ਹੈ।
ਚੰਗੀ ਬੂਥੀ ਬਾਥੀ ਬਹੁਤ ਟੌਪ ਦੀ ਹੈ ਜੀ।
62,000 ਦੀ ਦੇ ਦੇਣੇ, 1000 ਛੱਡ ਦੂ, 61 ਦੀ ਬਾਈ ਦੇ ਦੂ, ਬੇਫਿਕਰ ਹੋ ਕੇ ਆ ਜਾਓ। 20-22 ਕਿਲੋ ਖੁੱਲਾ ਦੁੱਧ ਪਿਆ ਜੀ, ਜਮਾਂ ਜਾਇਜ਼ ਮੁੱਲ। 3 ਨੰਬਰ ਤੇ ਆ ਬਾਈ।
ਇਹ 18 ਕਿਲੋ ਆ ਜੀ ਦੁੱਧ, ਬੋਲਾ ਹੈ, ਦੁੱਧ ਨੀਗਾ ਇਹ, ਜਾਣੀ ਆਪਣੇ ਘਰੇ ਹੀ ਸੂਈ ਆ।
18, ਓਕੇ, ਠੀਕ ਹੈ
ਅੱਜ ਤੀਜਾ ਦਿਨ ਆ, ਮਗਰ ਇਹਦੇ ਵੱਛੀ ਵਿਖਾ ਦੇ ਕਿਉਂ ਜੀ ਆ ਜਾਨਵਰ, ਵੱਛੀ ਵੀ ਵਿਖਾ ਦੇ।
ਦੋਸਤੋ। ਮਗਰੇ ਤੇ ਵੱਛੀ ਇਹ ਕਹਿੰਦਾ ਬਾਈ, ਕਹਿੰਦਾ ਘਰੇ ਸੂਈ ਆ। ਜਰਸੀਆਂ ਦੋਵੇਂ ਕੱਲ ਹੀ ਲਿਆਂਦੀਆਂ।
ਇਹਨੂੰ ਤੀਜਾ ਦਿਨ ਆ ਜੀ ਸੂਈ ਨੂੰ, ਨਾੜੂਆ ਬਿਲਕੁਲ ਜਮਾ ਹਜੇ ਤਾਂ ਹਰਾ ਪਿਆ ਜੀ।
ਹਾਂ, ਨਾੜੂਆ ਵੇਖੋ ਗੇਰੂ ਵਰਗਾ ਲਾਲ ਪਿਆ ਜੇ। ਸੁੱਕਿਆ ਨਹੀਂ ਨਾੜੂਆ ਹਜੇ, ਤੁਸੀਂ ਆ ਕੇ ਵੇਖ ਹੀ ਲੈਣਾ।
ਹਾਂ, 18 ਕਿਲੋ ਹੋਊਗਾ ਬੋਲਾ ਇਹਦਾ ਵੀ, 15 16 ਹੀ ਮੰਨੇ ਜੀ, ਐਵੇਂ ਵੱਧ ਨਾ ਮੰਨੇ, ਪਰ ਚੋ ਕੇ ਲੈ ਜਾਵੇ ਫਿਰ ਸਵਾਦ ਆ ਜਾਊਗਾ ਜੀ।
ਇੱਕ ਤਾਂ ਹੁੰਦਾ ਸੁੱਕ ਕੇ, ਠੀਕ ਹੈ, ਫੇਰ ਸਵਾਦ ਵਿੱਚ ਆਉਂਦਾ।
ਹਾਂ, 15 ਹੀ ਮੰਨੇ ਆ ਗਏ ਨਹੀਂ, 18 ਕਿਲੋ ਹੋਊਗਾ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੱਸੋ ਜੀ, ਬੋਲਾ ਤੀਜੇ ਦਿਨ ਕੱਢਦੀ ਆ ਹਨਾ, ਆਪ ਹੀ ਮਾਨ ਲਾ ਲਵੇ, ਦੂਜਾ ਸੂਆ ਪਿਓਰ ਵੱਛੀ ਆ ਹਨਾ।
ਜੈ ਜੈ ਮੁੱਲ।
ਇਹ ਵੀ ਬਾਹਰ ਦੀ ਦੇ ਦਾਂਗੇ ਜੀ, ਮੁੱਲ ਭਾਵੇਂ 70 ਕਰਾ ਲਵੇ,
1000 ਛੱਡ ਦਿਆਂਗੇ, ਕੱਢ ਬਾਹਰ ਨੂੰ।
ਚਲ ਘਾਟ ਦੀ ਇਹ ਦੇ ਦੂੰਗਾ ਜੀ। ਆ ਜੋੜਾ ਕਰੂਗਾ ਤਾਂ ਜੋੜਾ ਹੀ ਕਰ ਲਵੇ ਭਾਵੇਂ ਦੀ ਹੈਨਾ,
ਠੀਕ ਹੈ ਬਾਈ ਕਹਿੰਦਾ ਭਾਵੇਂ ਜੋੜਾ ਲੈ ਲੈ, 500 ਹੋਰ ਛੱਡ ਦੂੰਗਾ, ਕੱਲੀ ਕੱਲੀ ਚੋਂ ਕਾਟ ਕਾਟ ਦੀ ਦੇ ਦੂੰਗਾ, ਖੁੱਲਾ ਮਾਣ ਕਰ ਦੂ ਬਾਈ ਕਹਿੰਦਾ, ਕੋਈ ਗੱਲ ਨਹੀਂ, ਕੋਈ ਜੋੜਾ ਲੈ ਲੈਂਦਾ ਖੁੱਲਾ ਮਾਣ ਹੋ ਜੂ।
ਖੁੱਲਾ ਹੀ ਮਾਨ ਕਰ ਦੂੰਗਾ ਜੀ।
18 ਕਿਲੋ ਬੌਲਾ, 15 ਹੀ ਮੰਨ ਕੇ ਆਵੇ ਇਹਦਾ ਵੀ।
15 ਹੀ ਮੰਨੇ, ਐਵੇਂ ਨਾ ਵੱਧ ਨਾ ਮੰਨੇ, ਕਿਉਂਕਿ ਐਵੇਂ
ਹਾਂ, ਜਦੋਂ ਚੋਂਗੇ ਬੌਲਾ ਤੇ ਵੱਧ ਨਿਕਲੂਗਾ।
ਠੰਡ ਦਾ ਟਾਈਮ ਐਵੇਂ ਅਗਲਾ ਆ ਕੇ ਕਹਿ ਦੇਵੇ ਜੀ ਆ ਤੂੰ ਝੂਠ ਹੀ ਮਾਰਦਾ, ਕਹਿ ਨਹੀਂ ਗਾ।
ਹਾਂ, ਸਹੀ ਗੱਲ ਆ ਬਈ, ਜਮਾਂ ਸਹੀ ਆ। ਬਾਈ ਕਹਿੰਦਾ ਠੰਡ ਹੈਗੀ, ਐਵੇਂ ਅਗਲਾ ਕਵੇ ਝੂਠ ਮਾਰਦਾ, ਘੱਟ ਮੰਨ ਕੇ ਆਓ, ਵੱਧ ਨਿਕਲੂਗਾ। ਇਹ ਦੁੱਧ ਮੇਰੇ ਹਿਸਾਬ ਨਾਲ 22-23 ਕਿਲੋ ਖੁੱਲਾ ਪਿਆ ਜੂਗੀ।
ਬਾਕੀ ਕੱਦ ਕਾਠ ਵੱਡੇ ਆ। ਮਾਲਕਾਂ ਨੇ ਇਹ ਕਿਹਾ ਸੀ 23 ਕਿਲੋ ਪਹਿਲੇ ਸੂਏ ਚ ਆਇਆ, ਪਰ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ 20 ਕਿਲੋ ਮੰਨ ਕੇ ਲੈ ਲਵੇ, 20 ਥੋੜਾ ਨਹੀਂ ਹੁੰਦਾ ਜੀ ਹਨਾ।
ਠੀਕ ਹੈ, ਹਾਂ, ਇਹ ਤਾਂ ਗੱਲ ਹੈਗੀ ਆ।
ਜਾਣੀ ਕੱਦ ਕਾਠ ਵੱਡੇ ਕੱਦ ਕਾਠ ਦੀ ਆ ਹਨਾ, ਛੋਟੀ ਨਹੀਂ ਗੀ ਬੱਚੀ।
ਵੱਡੀ ਡੱਬੀ ਪ੍ਰਿੰਟ ਵਾਲੀ ਵਹਿੜ, ਠੰਡ ਕਰਕੇ ਨਵਾਇਆ ਨਹੀਂ ਮਾਲ, ਜੇ ਕਿਤੇ ਇਹੀ ਸ਼ੈਂਪੂ ਸ਼ੈਂਪੂ ਮਾਰ ਕੇ ਵਹਿੜਾਂ ਨਵਾਈਆਂ ਹੁੰਦੀਆਂ ਤੇ ਸੋਹਣੀਆਂ ਲੱਗਣੀਆਂ ਸੀ, ਤੇ ਇਹਨੇ ਨਵੇਂ ਧਲਿਆਰੇ ਪਾ ਕੇ ਮੁੱਲ ਪੰਜ ਪੰਜ ਵੱਧ ਜਾਣੇ, ਉਹ ਤੁਹਾਡਾ ਹੀ ਨੁਕਸਾਨ ਹੋਣਾ ਸੀ।
ਗਾਨੀਆਂ ਗੁੰਨੀਆਂ
ਆਪੇ ਨਵਾ ਲਿਓ ਜਾ ਕੇ, ਆਪੇ ਗਾਨੀਆਂ ਪਾ ਲਿਓ, ਤੁਹਾਡਾ 5-7 ਹਜ਼ਾਰ ਦਾ ਫਾਇਦਾ ਹੋ ਜਾਊਗਾ। ਜਿਹੜਾ ਚੰਗਾ ਵਪਾਰੀ ਉਹ ਤਾਂ ਨਵਾ ਕੇ ਹੀ ਗਾਨੀਆਂ ਪਾ ਕੇ ਹੀ ਵੇਚਦਾ, ਪਰ ਓਨਾ ਹੀ ਉਹ ਮੁੱਲ ਨਫਾ ਵੱਧ ਲੈ ਲੈਂਦਾ। ਲਿਬੜੀਆਂ ਜਿਹੀਆਂ ਆਪੇ ਨਵਾ ਲਿਓ ਜਾ ਕੇ, ਤੁਹਾਨੂੰ 5-7 ਹਜ਼ਾਰ ਵਹਿੜਾਂ ਭਾਅ 'ਚ ਮਿਲ ਜਾਣਗੀਆਂ।
ਗਰੀਬ ਬੰਦੇ ਆ, ਰੋਟੀ ਪਾਣੀ ਚੱਲੀਏ ਵਾਧੂ ਆ ਜੀ, ਮਾਲਕ ਨੂੰ ਵਧੀਆ ਪਰਮਾਤਮਾ ਚੱਲੀ ਜਾਵੇ ਬਸ।
ਆ ਸਹੀ ਆ, ਚੱਲੀ ਜਾਵੇ ਗੱਡੀ ਖੜੇ ਨਾ।
ਹਾਂ, ਖੜੇ
ਇਹ ਤੇ ਆ ਜਾ ਬਾਈ।
ਇਹ ਜੀ ਮੰਨ ਲਓ 11 ਕਿਲੋ ਦੁੱਧ ਚੋ ਕੇ ਆਈ ਹੈ ਨਾ, ਇਹ ਕੱਲ ਹੀ ਇਹ ਆਈ ਆ। ਇਹਦੇ ਥੱਲੇ 9 ਕਿਲੋ ਮੰਨ ਕੇ ਆਵੇ ਦੁੱਧ ਤਾਂ, ਜਾਣੀ 9.5 ਕਿਲੋ ਅੱਜ ਸੀਗਾ।
ਸਹੀ ਆ।
ਜਾਣੀ ਕੱਲ 4 ਹੀ ਕੱਢਿਆ ਹੱਥ ਨੇ ਹਨਾ, ਤੇ ਅੱਜ 5 ਤੋਂ ਬਾਹਰ ਸੀ ਥੋੜਾ ਜਿਹਾ, ਤੇ ਮੰਨ ਲਾ 9 ਕਿਲੋ ਮੰਨ ਕੇ ਆਵੇ ਨਾ।
ਆ ਚਲੋ ਮਾੜਾ ਮੁੜਕਾ। ਠੀਕ ਹੈ।
ਤੇ ਮਗਰ ਇਹਦੇ ਕੱਟਾ ਜੀ।
ਮਗਰ ਕੀ ਆ? ਜਾਇਜ਼ ਮੁੱਲ ਇਹਦਾ ਵੀ,
ਇਹ 1.5 ਮਹੀਨੇ ਦੀ ਸੂਈ ਆ,
ਜਾਇਜ਼ ਮੁੱਲ।
ਇਹ 63 ਦੀ ਦੇ ਦੂੰਗਾ ਜੀ।
ਕੱਢ ਬਾਹਰ ਨੂੰ।
ਮੱਝਾਂ ਦਾ ਮੁੱਲ ਨਹੀਂ ਕਿਸੇ ਨੇ ਕਰਨਾ ਗਾ।
ਮਗਰ ਇਹਦੇ ਕੱਟਾ। ਇਹ ਬਾਈ ਕਹਿੰਦਾ 63 ਦੀ ਦੇ ਦੂੰ ਅਗਰ ਇਹਦੇ ਘਰੇ 11 ਕਿਲੋ ਚੋਇਆ। ਕੱਲ ਬਾਈ ਕਹਿੰਦਾ 4 4.5 ਹੀ ਦਿੱਤਾ ਇਹਨੇ, ਸਵੇਰ 5 ਤੋਂ ਬਾਹਰ ਕੱਢਤਾ। 9 ਕਿਲੋ ਮੰਨ ਕੇ ਆਵੇ ਬਾਈ ਕਹਿੰਦਾ ਅਗਲਾ, 9 ਕਿਲੋ ਕੰਡੇ ਤੇ ਜੋਖਲੇ। ਕੱਲ ਹੀ ਆਈ ਆ। ਦਿਹਾੜੀ ਡੰਗ ਦਾ ਤੁਹਾਨੂੰ ਵੀ ਪਤਾ, ਜਾਨਵਰ ਵੀ ਜੀ ਨਹੀਂ ਲਾਉਂਦਾ। ਆਪਾਂ ਵੀ ਬਗਾਨੇ ਥਾਂ ਜਾ ਵੜ ਕੇ ਦਿਹਾੜੀ ਡੰਗ ਜੀ ਨਹੀਂ ਲੱਗਦਾ ਹੁੰਦਾ, ਸਾਰਿਆਂ ਨੂੰ ਹੀ ਪਤਾ। ਕਿਲੋ ਖੰਡ ਦੁੱਧ ਘਟਾ ਗਈ ਹੈ 2 ਕਿਲੋ, ਪਰ 9 ਮੰਨ ਲਓ, ਕੋਈ ਗੱਲ ਨਹੀਂ। 4.5, 4 4.5 ਸ਼ਾਮ ਨੂੰ ਕੱਢਿਆ, 5 ਸੁਬਾਹ ਕੱਢਿਆ, 5 ਤੋਂ ਬਾਹਰ 9 ਕਿਲੋ ਮੰਨ ਕੇ ਆ ਜਾਓ। 63 ਦੀ ਦੇ ਦੇਣੀ, ਇਹ ਚੋਂ ਵੀ 1000 ਛੱਡ ਦੂ, ਕੋਈ ਗੱਲ ਨਹੀਂ, 62 ਦੀ ਲੈ ਜਾਓ।
ਬਾਕੀ ਵੱਢਣ ਵਾਲੇ ਮੁੱਲ ਕਰਦੇ ਜੀ, ਜਿਹੜੇ ਵੱਢਣ ਕਾਟੂ ਚ ਜਾਂਦੇ ਉਹਨਾਂ ਦਾ ਇੰਨਾ ਕੁ ਤਾਂ ਲੋਕ ਘਰਾਂ ਵਾਲੇ
ਹਾਂ ਸਹੀ ਹੈ ਦੋਸਤੋ, ਇਹ ਵੀ ਗੱਲ ਸਹੀ ਆ। 9-10 ਕਿਲੋ ਦੁੱਧ ਵਾਲੀ 60-62 ਹਜ਼ਾਰ ਦੀ ਮੱਝ ਕੋਈ ਦਿੰਦਾ ਨਹੀਂ ਹੋਈ। ਤੇ ਮਗਰ ਇਹਦੇ ਕੱਟਾ ਵੀ ਹੈਗਾ 4-5 ਹਜ਼ਾਰ ਦਾ। ਆਹ ਕੱਟਾ ਵੀ 4-5 ਹਜ਼ਾਰ ਦਾ।
ਹੋਰ ਪਾਲ ਲੂਗਾ ਤਾਂ ਹੋਰ ਵੱਧ ਜੂਗਾ ਕੱਟਾ ਤਾਂ ਜੀ।
ਹਾਂ, 2 ਮਹੀਨੇ ਹੋਰ ਸਾਂਭ ਲੂਗਾ, ਪੱਠੇ ਪਾ ਲੂਗਾ ਤੇ ਇਹੀ 10-12 ਹਜ਼ਾਰ ਦਾ ਬਣ ਜਾਣਾ।
ਪੱਠੇ ਖਾਂਦਾ ਵਾ, ਦੁੱਧ ਦੀ ਕੋਈ ਛੱਡਣ ਦੀ ਲੋੜ ਨਹੀਂ ਗੀ।
ਠੀਕ ਹੈ,
ਤੇ ਸੀਲ ਸਾਊ ਇੱਕ ਜਿਹਾ ਇਹੋ ਜਿਹੀ ਆ ਜੀ, ਬਹਿ ਬਹਿ ਉੱਠੀ ਜਾਵੇ ਮਾਂ ਥੱਲੇ ਭਾਵੇਂ ਦੀ।
ਠੀਕ ਹੈ।
ਘਰੋਂ ਬੁੜੀਆਂ ਨੇ ਕਿਤੇ ਰਸੋਈ ਚ ਸਾਗ ਚ ਕੜਛੀ ਮਾਰ ਕੇ ਆ ਕੇ ਫੇਰ ਬਹਿ ਜਾਵੇ, ਮਾੜਾ ਨਹੀਂ ਬਾਲਟੀ ਬਾਲਟੀ ਥੱਲੇ ਹੀ ਪਈ ਰਵੇ ਭਾਵੇਂ ਦੀ, ਜਿੰਨੇ ਚਿਰ ਥਾਪੀ ਨਹੀਂ ਦਿੰਦੇ ਓਨਾ ਚਿਰ ਨਾ ਪੈਰ ਹਿਲਾਊਗੀ।
ਸਾਗ ਚ ਕੜਛੀ ਮਾਰਿਆ ਭਾਵਾਂ, ਭਾਵਾਂ ਆਲਣ ਪਾਇਆ ਫੇਰ। ਠੀਕ ਹੈ, ਇੱਥੇ ਰੱਖ। ਸਹੀ ਆ, ਜਮਾਂ ਜਾਇਜ਼ ਮੁੱਲ ਦੇ ਦੇਣੀ ਆ।
ਹਾਂ,
ਬਾਈ ਕਹਿੰਦਾ 63 ਦੀ, 1000 ਛੱਡ ਦੂ, 62 ਦੀ ਦੇ ਦੇਣੀ ਆ। ਫੰਡਰ ਮੱਝਾਂ ਵਾਲਾ ਹੀ ਮੁੱਲ ਹੈ। ਦੁੱਧ 9-10 ਕਿਲੋ ਖੁੱਲਾ ਪਿਆਈ ਇਹਨਾਂ ਨੇ। ਬਾਕੀ
ਬਾਕੀ ਦੰਦ ਜੇ ਬੁਰਸ਼ ਬੁਰਸ਼ ਕਰਾਉਣਾ ਆਇਆ ਤਾਂ ਅਗਲਾ ਵੇਖ ਸਕਦਾ, ਨਵੇਂ ਪਏ ਆ ਨਵੇਂ,
ਦੰਦ ਬਾਈ ਕਹਿੰਦਾ ਨਵੇਂ ਪਏ ਆ।
ਉਤਲੇ ਸੈੱਟ ਗਈ ਆ, ਪਤਾ ਨਹੀਂ ਕਾਹਤੋਂ ਥੱਲੜੇ ਹੈਗੇ ਵਧੀਆ।
ਹਾਂ, ਜੇ ਕਿਸੇ ਨੇ ਬੁਰਸ਼ ਬੁਰਸ਼ ਕਰਾਉਣਾ ਤਾਂ ਕਰਾ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਪੰਜਾਬ ਵਾਲੀਆਂ ਜਰਸੀਆਂ। ਇੱਕ ਨੰਬਰ ਥੱਲੇ 14 ਕਿਲੋ ਆ, 16-17 ਪਿਆ ਜੂ, 44,000 ਦੀ ਦੇ ਦੇਣੀ ਆ। ਦੋ ਨੰਬਰ ਥੱਲੇ 16-17 ਬੌਲੀ ਆ, 4 ਦਿਨਾਂ ਦੀ, 3 ਦਿਨਾਂ ਦੀ ਸੂਈ ਆ, 15 ਕਿਲੋ ਬੌਲੀ ਮੰਨ ਕੇ ਆ ਜਾਓ, 20-22 ਕਿਲੋ ਦੁੱਧ ਪਿਆ ਜੂ। ਇਹ 62,000 ਦੀ ਦੇਣੀ, 1000 ਛੱਡ ਦੂ 61 ਦੀ। ਇਹਦੇ ਥੱਲੇ 17-18 ਕਿਲੋ ਬੌਲੀ ਆ, ਪਰਸੋਂ ਦੀ ਸੂਈ ਆ, 15 ਮੰਨ ਕੇ ਹੀ ਆਵੇ ਕੋਈ, ਕੰਡਾ ਬਾਲਟੀ ਆਪਦੀ ਨਾਲ ਲਿਆਵੇ। 62 ਦੀ ਦੇ ਦੇਣੀ, 1000 ਛੱਡ ਦੂ 61 ਦੀ। ਦੁੱਧ 22-23 ਕਿਲੋ ਪਿਆ ਜੂ। ਮੱਝ ਦੇ ਦੇਣੀ ਆ 63,000 ਦੀ, 1000 ਛੱਡ ਦੂ 62 ਦੀ। 9-10 ਕਿਲੋ ਦੁੱਧ ਚੋ ਲਿਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।